ਅਜੀਤ ਇੰਦਰ ਸਿੰਘ ਮੋਫਰ, ਅਜੀਤ ਇੰਦਰ ਸਿੰਘ ਮੋਫਰ, ਵਿਕਰਮ ਮੋਫਰ, ਵਿਕਰਮ ਮੋਫਰ। ਜਿਹੜੀ ਆ ਮੋਦੀ ਸਰਕਾਰ ਹੈ, ਉਸ ਨੂੰ ਮਗਰੋਂ ਲਾਹੁਣ ਦਾ ਇੱਕੋ ਹੀ ਹੁਣ ਆਪਣੇ ਕੋਲ ਸੁਨਹਿਰੀ ਮੌਕਾ ਹੈ। ਆਮ ਪਬਲਿਕ ਸਭ ਤਪੀ ਪਈ ਹੈ, ਕਿਸੇ ਨੂੰ ਵੀ ਕੋਈ ਸਹੂਲਤ, ਕਿਸੇ ਨੂੰ ਵੀ ਕੁਝ ਵੀ ਨਹੀਂ ਹੈ।
ਉਹ ਪਾਰਟੀਆਂ ਬਹੁਤ ਕੁਝ ਕਰ ਸਕਦੀਆਂ ਸੀ, ਪਰ ਉਹਨੇ ਕੀਤਾ ਕੱਖ ਨਹੀਂ ਸੂਆ ਮੰਡੀ ਦਾ।
ਇੱਥੇ ਦੂਜੇ ਲੀਡਰਾਂ ਕੋਲੇ, ਰਵਿੰਦਰ ਸਿੰਘ ਭੂੰਦੜ ਹੋਰਾਂ ਕੋਲੇ, ਬਾਦਲ ਦੀ ਸੱਜੀ ਬਾਂਹ, ਇੱਥੋਂ ਤੱਕ ਕਿ ਇਸ ਇਲਾਕੇ ਦੇ ਹਲਕਾ ਲਾ ਲਓ, ਜੇ ਹਲਕਾ ਬਠਿੰਡਾ ਲਾ ਲਓ, ਦੋ ਐਮਪੀ ਪਿਛਲੇ ਲੰਮੇ ਸਮੇਂ ਤੋਂ, ਪੰਦਰਾਂ ਸਾਲ ਬੀਬੀ ਹਰਸਿਮਰਤ ਕੌਰ, ਅਠਾਰਾਂ ਸਾਲ ਬਲਵਿੰਦਰ ਸਿੰਘ ਭੂੰਦੜ, ਇੰਨੀ ਪਾਵਰ ਰਹਿਣ ਦੇ ਬਾਵਜੂਦ ਉਹਨਾਂ ਤੋਂ ਸਰਦੂਲਗੜ੍ਹ ਦਾ ਇੱਕ ਪੁਲ ਨਹੀਂ ਬਣਿਆ।
ਬਠਿੰਡਾ ਲੋਕ ਸਭਾ ਸੀਟ ਤੋਂ ਕਾਂਗਰਸ ਉਮੀਦਵਾਰ ਦੇ ਬੇਟੇ ਲੋਕ ਸਭਾ ਚੋਣਾਂ ਸੰਬੰਧੀ ਵਰਕਰ ਮੀਟਿੰਗ ਕਰਨ ਸਰਦੂਲਗੜ੍ਹ ਪਹੁੰਚੇ। ਇਸ ਮੌਕੇ ਤੇ ਉਹਨਾਂ ਨਾਲ ਵਿਕਰਮਜੀਤ ਸਿੰਘ ਮੋਫਰ ਵੀ ਮੌਜੂਦ ਸਨ। ਸਰਦੂਲਗੜ੍ਹ ਸ਼ਹਿਰ ਦੇ ਪੁਰਾਣੇ ਵਰਕਰਾਂ ਦੀ ਹਾਜ਼ਰੀ ਵਿੱਚ ਕਾਂਗਰਸ ਨੇ ਹਲਕੇ ਵਿੱਚ ਚੋਣ ਪ੍ਰਚਾਰ ਮੁਹਿੰਮ ਦਾ ਕੀਤਾ ਆਗਾਜ਼। ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਕਾਂਗਰਸੀ ਵਰਕਰਾਂ ਅਤੇ ਲੀਡਰਾਂ ਨੇ ਹੋਰ ਕੀ ਕਿਹਾ, ਜਾਣਨ ਲਈ ਦੇਖੋ ਸਾਡੀ ਇਹ ਰਿਪੋਰਟ।
ਸਾਥੀ ਆਏ ਨੇ, ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਸਾਨੂੰ ਮਾਣ ਹੈ ਵੀ ਇੱਥੋਂ ਜਿੱਤ ਕੇ
ਆਪਣੇ ਵਿੱਚ ਬਹੁਤ ਹੀ ਸਤਿਕਾਰਯੋਗ ਆਪਣੇ ਜਿਹੜੇ ਹਲਕੇ ਦੇ ਕੈਂਡੀਡੇਟ ਸਰਦਾਰ ਜੀਤ ਮਹਿੰਦਰ ਸਿੰਘ ਜੀ ਸਿੱਧੂ ਸਾਹਿਬ, ਉਹਨਾਂ ਦੇ ਬੇਟੇ ਗੁਰਬਾਜ ਸਿੰਘ ਜੀ ਸਿੱਧੂ, ਉਹ ਸੰਗਤ ਦੇ ਰੂਬਰੂ ਹੋ ਕੇ ਬੇਨਤੀ ਕਰਨ ਪਹੁੰਚੇ ਹੈ। ਸਾਰਿਆਂ ਨੂੰ ਪਹਿਲਾਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਜਿਹੜੀ ਇਹ ਲੜਾਈ ਹੈ, ਇੱਕ ਬੜਾ ਬਹੁਤ ਹੀ ਵੱਡੀ ਲੜਾਈ ਹੈ ਹਿੰਦੁਸਤਾਨ ਦੀ। ਬੜੇ ਲੰਮੇ ਸਮੇਂ ਤੋਂ ਇਸ ਨੂੰ ਜਿਹੜੀ ਆ ਮੋਦੀ ਸਰਕਾਰ ਹੈ, ਉਸ ਨੂੰ ਮਗਰੋਂ ਲਾਹੁਣ ਦਾ ਇੱਕੋ ਹੀ ਹੁਣ ਆਪਣੇ ਕੋਲ ਸੁਨਹਿਰੀ ਮੌਕਾ ਹੈ। ਸਭ ਅੰਦਰੋਂ ਅੰਦਰੀ, ਕੋਈ ਬੋਲਦਾ ਹੈ, ਕੋਈ ਨਹੀਂ ਬੋਲਦਾ। ਆਮ ਪਬਲਿਕ ਸਭ ਤਪੀ ਪਈ ਹੈ, ਕਿਸੇ ਨੂੰ ਵੀ ਕੋਈ ਸਹੂਲਤ, ਕਿਸੇ ਨੂੰ ਵੀ ਕੁਝ ਵੀ ਨਹੀਂ ਹੈ।
ਮਾੜੇ ਮਾਮੂਲੀ ਮਾਮੂਲੀ ਗੱਲਾਂ ਦੀਆਂ ਸਹੂਲਤਾਂ ਦੇ ਕੇ ਉਹਦਾ ਡੌਂਡੀ ਪਿੱਟਣਾ, ਛੇ ਹਜ਼ਾਰ ਪਾਤਾ ਜੀ ਅਸੀਂ ਦੋ ਹਜ਼ਾਰ ਪਾਤਾ ਖਾਤੇ 'ਚ, ਉਹਨਾਂ ਗੱਲਾਂ ਦਾ ਕੀ ਫਾਇਦਾ ਹੁੰਦਾ?
ਉਹ ਪਾਰਟੀਆਂ ਬਹੁਤ ਕੁਝ ਕਰ ਸਕਦੀਆਂ ਸੀ, ਪਰ ਉਹਨੇ ਕੀਤਾ ਕੱਖ ਨਹੀਂ ਸੂਆ ਮੰਡੀ ਦਾ। ਅੱਛਾ, ਮੋਹਬਰ ਸਾਹਿਬ ਨੂੰ ਇੱਕ ਵਾਰੀ ਅਸੀਂ ਬੈਠੇ, ਆਪਣੇ ਮੰਤਰੀ ਸਾਹਿਬ ਸੀਗੇ ਤੇ ਚੰਡੀਗੜ੍ਹ ਹੀ ਬੈਠੇ, ਕਾਂਗਰਸ ਦੇ ਮੰਤਰੀ ਸੀ, ਉਹਨਾਂ ਕੋਲ ਬੈਠੇ ਅਸੀਂ ਤੇ ਗੱਲਾਂ ਕਰਨ ਲੱਗੇ। ਉਹ ਕਹਿੰਦਾ ਜੀ ਮੈਂ ਇੱਕ ਜਿਹੜੀ ਆਪਣੇ ਪਰਾਲੀ ਹੁੰਦੀ ਹੈ ਇਹਦੀ ਕੋਈ ਲਾਉਣੀ ਆ ਵੱਡੀ ਫੈਕਟਰੀ। ਮੈਂ ਮੋਹਰ ਸਿੰਘ ਮੋਹਰ ਸਾਹਿਬ ਇਹ ਸੂਆ ਲਵਾ ਦਿਓ। ਉਹ ਕਹਿੰਦੇ ਜ਼ਮੀਨ, ਮੈਂ ਜ਼ਮੀਨ ਤੁਹਾਨੂੰ ਸੌ ਕਿੱਲਾ ਸਸਤੇ ਰੇਟ ਤੇ ਅਸੀਂ ਖੈਰੇ ਦਵਾ ਦਿਆਂਗੇ, ਜ਼ਮੀਨ ਮਿਲ ਜੂਗੀ ਖੈਰੇ, ਪਰ ਸਾਡੇ ਇੱਥੇ ਲਾਓ, ਨਾਲੇ ਪਰਾਲੀ ਪਰਾਲੀ ਸਾਂਭਦੀ ਆਪਣੀ, ਨਾਲੇ ਆਪਣਾ ਇਲਾਕੇ ਦਾ ਜਿਹੜਾ ਅੱਗ ਲੱਗਦੀ ਹੈ ਉਹਦੀ ਬਚਤ ਹੁੰਦੀ। ਸੋ ਸਾਡਾ ਮੇਨ ਮੁੱਦਾ ਤਾਂ ਇਹੀ ਹੈ ਵੀ ਪਹਿਲਾਂ ਕਾਂਗਰਸ ਨੂੰ ਜਿਤਾਈਏ, ਸਾਡੇ ਐਮਪੀ ਬਣਨ ਬੜੇ ਸੁਘੜ ਸਿਆਣੇ ਨੇ, ਸਾਡੇ ਪਹਿਲਾਂ ਵੀ ਘਰ ਵਾਪਸੀ ਹੈ, ਸਾਡੇ ਨਾਲ ਹੀ ਸੀਗੇ ਤੇ ਮੈਂ ਤਾਂ ਮਿਲਦਾ ਰਿਹਾ। ਰਾਜ ਨੰਬਰਦਾਰ ਜੀ ਮੇਰੇ ਭੂਆ ਦੇ ਮੁੰਡੇ ਆ ਆਪਣੇ ਤਲਵੰਡੀ ਵਾਲੇ, ਤੇ ਉਹਨਾਂ ਰਾਹੀਂ ਸਰਦਾਰ ਜੀ ਨੂੰ ਮਿਲਦੇ ਰਹੇ, ਇਲੈਕਸ਼ਨ 'ਚ ਵੀ ਜਾਂਦੇ ਰਹੇ ਆ। ਤੇ ਇਹ ਐਮਪੀ ਬਣਨ, ਇਹਨਾਂ ਦੇ ਹੱਥ ਆਪਾਂ ਮਜ਼ਬੂਤ ਕਰੀਏ। ਤੋਂ ਬਾਅਦ ਜੋ ਪ੍ਰਾਈਮ ਮਿਨਿਸਟਰ ਬਣਨਾ, ਚਲੋ ਆਪਣੇ ਰਾਹੁਲ ਜੀ ਬਣਨ, ਚਾਹੇ ਰਾਹੁਲ ਜੀ ਜਾਂ ਪਾਰਟੀ ਜਿਹਨੂੰ ਚਾਹਵੇ ਉਹ ਬਣੇ, ਤੇ ਆਪਾਂ ਇਲਾਕੇ ਵਾਸਤੇ ਇਹਨਾਂ ਦੇ ਰਾਹੀਂ ਇੱਥੇ ਕੁਝ ਨਾ ਕੁਝ ਲੈ ਕੇ ਆਈਏ, ਫੇਰ ਹੀ ਫਾਇਦਾ।
ਅੱਜ ਸਰਦੂਲਗੜ੍ਹ ਸ਼ਹਿਰ ਵਿਖੇ ਪਹਿਲੀ ਵਾਰੀ ਆਪਾਂ ਅੱਜ ਪਹਿਲਾ ਦਿਨ ਹੈ ਲੋਕ ਸਭਾ ਚੋਣ ਨੂੰ ਭਖਾਉਣ ਵਾਸਤੇ ਜਿਹੜੇ ਆਪਣੇ ਇੱਥੋਂ ਦੇ ਲੋਕ ਸਭਾ ਬਠਿੰਡਾ ਦੇ ਉਮੀਦਵਾਰ ਸਰਦਾਰ ਜੀਤ ਮਹਿੰਦਰ ਸਿੰਘ ਜੀ ਸਿੱਧੂ, ਉਹਨਾਂ ਦੇ ਸੁਪੁੱਤਰ ਗੁਰਬਾਜ ਸਿੰਘ ਜੀ ਅੱਜ ਵਿਸ਼ੇਸ਼ ਤੌਰ ਤੇ ਉਹਨਾਂ ਦੀ ਚੋਣ ਮੁਹਿੰਮ ਨੂੰ ਭਖਾਉਣ ਵਾਸਤੇ ਸਰਦੂਲਗੜ੍ਹ ਸ਼ਹਿਰ 'ਚ ਪਹਿਲੀ ਵਾਰੀ ਸਾਰੇ ਵਰਕਰਾਂ ਨੂੰ, ਲੀਡਰਾਂ ਨੂੰ ਰੂਬਰੂ ਹੋਣ ਵਾਸਤੇ, ਸਾਰਿਆਂ ਨੂੰ ਮਿਲਣ ਵਾਸਤੇ ਵਿਸ਼ੇਸ਼ ਤੌਰ ਤੇ ਆਏ ਨੇ। ਮੈਂ ਸਰਦੂਲਗੜ੍ਹ ਸਾਰੇ ਵਰਕਰਾਂ ਵੱਲੋਂ, ਲੀਡਰਾਂ ਵੱਲੋਂ, ਸ਼ਹਿਰ ਵਾਸੀਆਂ ਵੱਲੋਂ ਇਹਨਾਂ ਨੂੰ ਇੱਥੇ ਆਉਣ ਤੇ ਜੀ ਆਇਆਂ ਆਖਦਾ ਹੈ। ਮੋਫਰ ਸਾਹਿਬ ਨੂੰ ਅੱਧੀ ਰਾਤ ਤੁਸੀਂ ਜਦੋਂ ਫੋਨ ਕਰਦੇ ਜਾਂ ਜਦੋਂ ਵੀ ਤੁਸੀਂ ਹੁਕਮ ਲਾਇਆ, ਚਲੋ ਉਹ ਵੀ ਤੁਹਾਡੇ ਹੁਕਮ ਦੇ ਪਾਬੰਦ ਹੁੰਦੇ ਹੋਏ ਤੁਹਾਡੇ ਨਾਲ ਵਿਚਰੇ, ਇੱਕ ਪਰਿਵਾਰ ਤੌਰ ਤੇ ਆਪਾਂ ਵਿਚਰੇ। ਸ਼ਹਿਰ ਦਾ ਬਹੁਤ ਵੱਡਾ ਯੋਗਦਾਨ ਹੈ ਸਾਡੇ ਪਰਿਵਾਰ ਦੀ ਕਾਮਯਾਬੀ ਦੇ ਵਿੱਚ। ਜਿਵੇਂ ਅੰਕਲ ਵਰਮਾ ਜੀ ਨੇ ਗੱਲਾਂ ਕੀਤੀਆਂ, ਸਾਰੇ ਨੇ ਅਲੱਗ-ਅਲੱਗ, ਜੇ ਅੱਜ ਤਿੰਨ ਵਾਰੀ ਐਮ ਐਲ ਏ ਬਣਨਾ ਕੋਈ ਛੋਟੀ ਗੱਲ ਨਹੀਂ।
ਦੂਜੀ ਵਾਰੀ ਸਰਪੰਚ ਬਣਨਾ ਔਖਾ ਹੋ ਜਾਂਦਾ। ਠੀਕ ਹੈ, ਜਦੋਂ ਸਰਕਾਰ ਬਣੀ ਕਈ ਕਾਰਨ ਹੁੰਦੇ ਨੇ, ਜਾਂ ਨਹੀਂ ਗੁਰੂ ਮਹਾਰਾਜ ਨੂੰ ਮਨਜ਼ੂਰ ਸੀ, ਕੋਈ ਕਾਰਨਾਂ ਕਰਕੇ ਆਪਾਂ ਲੂਜ਼ ਕਰਕੇ ਜਿਹੜੀ ਪੂਰਨ ਤੌਰ ਤੇ ਜਿਵੇਂ ਆਪਾਂ ਨੂੰ ਪਾਵਰ ਚਾਹੀਦੀ ਸੀਗੀ, ਉਹ ਅੱਜ ਵੀ ਸਾਡੇ ਮਨ ਦੇ ਵਿੱਚ ਹੈ ਵੀ ਇੱਕ ਬੋਝ ਹੈ ਵੀ ਅਸੀਂ ਲੋਕਾਂ ਦਾ ਮੁੱਲ ਮੋੜਨਾ ਹੈ, ਵੀ ਸਰਦੂਲਗੜ੍ਹ ਦੇ ਵਾਸੀਆਂ ਦਾ, ਹਲਕਾ ਵਾਸੀਆਂ ਦਾ, ਵੀ ਜਿਵੇਂ ਉਹਨਾਂ ਨੇ ਇੰਨੀ ਵਾਰੀ ਸਾਨੂੰ ਮਤਲਬ ਮਾਣ ਬਖਸ਼ਿਆ, ਪਰ ਕੁਦਰਤੀ ਗੱਲ ਸਰਕਾਰ ਦੇ ਵਿੱਚ ਨਾ ਜਿੱਤਣ ਕਰਕੇ ਉਹ ਉਹ ਹਲੇ ਅਧੂਰਾ ਪਿਆ। ਉਹ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਸ਼ਾਮ ਦਾ ਟਾਈਮ ਹੈ, ਉਹ ਵੀ ਪਰਮਾਤਮਾ ਸਮਾਂ ਦੇਊਗਾ। ਆਪਾਂ ਆਪਣੇ ਹਲਕਾ ਸਰਦੂਲਗੜ੍ਹ ਨੂੰ ਪੰਜਾਬ ਦੇ ਨਕਸ਼ੇ ਦੇ ਵਿੱਚ ਪਹਿਲੇ ਨੰਬਰਾਂ ਤੇ ਲੈ ਕੇ ਆਵਾਂਗੇ। ਜਿਵੇਂ ਆਪਾਂ ਨੂੰ ਬੈਕਵਰਡ ਬੈਕਵਰਡ ਕਿਹਾ ਜਾਂਦਾ ਹੈ, ਮੈਨੂੰ ਇਹ ਤਾਂ ਪਤਾ ਨਹੀਂ, ਮੈਨੂੰ ਇਹ ਪਤਾ ਸੀਗਾ ਇੱਥੇ ਦੂਜੇ ਲੀਡਰਾਂ ਕੋਲੇ ਨਾਂ ਲੈਣਾ ਨਾਂ ਵੀ ਲੈ ਦਿੰਦਾ, ਇੰਨੀ ਲੰਮਾ ਸਮਾਂ ਪਾਵਰਾਂ ਰਹੀਆਂ ਬਲਵਿੰਦਰ ਸਿੰਘ ਭੂੰਦੜ ਹੋਰਾਂ ਕੋਲੇ, ਬਾਦਲ ਦੀ ਸੱਜੀ ਬਾਂਹ, ਇੱਥੋਂ ਤੱਕ ਕਿ ਇੱਥੋਂ ਤੱਕ ਕਿ ਇਸ ਇਲਾਕੇ ਦੇ ਹਲਕਾ ਲਾ ਲਓ, ਜੇ ਹਲਕਾ ਬਠਿੰਡਾ ਲਾ ਲਓ, ਦੋ ਐਮਪੀ ਪਿਛਲੇ ਲੰਮੇ ਸਮੇਂ ਤੋਂ ਪੰਦਰਾਂ ਸਾਲ ਬੀਬੀ ਹਰਸਿਮਰਤ ਕੌਰ, ਅਠਾਰਾਂ ਸਾਲ ਬਲਵਿੰਦਰ ਸਿੰਘ ਭੂੰਦੜ। ਕਿਉਂ ਬਦਵਾ ਸਾਹਿਬ, ਅਠਾਰਾਂ ਸਾਲ ਬਲਵਿੰਦਰ ਸਿੰਘ ਭੂੰਦੜ, ਇੰਨੀ ਪਾਵਰ ਰਹਿਣ ਦੇ ਬਾਵਜੂਦ ਉਹਨਾਂ ਤੋਂ ਸਰਦੂਲਗੜ੍ਹ ਦਾ ਇੱਕ ਪੁਲ ਨਹੀਂ ਬਣਿਆ। ਉਹ ਤੁਹਾਡੇ ਆਸ਼ੀਰਵਾਦ ਸਦਕਾ ਉਹ ਮੋਫਰ ਸਾਹਿਬ ਨੇ ਫੁੱਲ ਚੜਾਏ, ਕਿਉਂਕਿ ਜਿਵੇਂ ਫਲੱਡ ਆਇਆ ਇਹ ਤਾਂ ਠੀਕ ਹੈ, ਪਹਿਲਾਂ ਪਤਾ ਨਹੀਂ ਸੀ ਕਦੇ ਵੀ, ਨਹੀਂ ਤਾਂ ਹੋਰ ਸ਼ਾਇਦ ਹੋਰ ਪਲੈਨਿੰਗ ਨਾਲ ਪੁਲ ਹੋਰ ਉੱਚਾ ਬਣਦਾ, ਪਰ ਫੇਰ ਵੀ ਜਿਵੇਂ ਪੁਰਾਣਾ ਪੁਲ ਸੀ, ਜਿੰਨਾ ਪਾਣੀ ਆਇਆ ਸੀਗਾ ਸ਼ਾਇਦ ਸਾਰਾ ਹੀ ਸ਼ਹਿਰ ਰੁੜ ਜਾਂਦਾ। ਸੋ ਮੈਂ ਮੇਰਾ ਕਹਿਣ ਦਾ ਮਤਲਬ।
ਸਰ, ਤੁਸੀਂ ਹਲਕੇ ਦੇ ਵਿੱਚ ਸਰਦੂਲਗੜ੍ਹ ਪਹਿਲੀ ਵਾਰ ਆਏ ਹੋ ਤੇ ਇੱਕ ਇਹ ਚੋਣ ਮੁਹਿੰਮ ਨੂੰ ਤੁਸੀਂ ਜਿਹੜਾ ਸਟਾਰਟ ਕਰਨ ਤੇ ਲੇਟ ਹੋ ਗਏ, ਉਹਦਾ ਕੀ ਕਾਰਨ ਹੈ ਜੀ ਇਸ ਹਲਕੇ ਦੇ?
ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਨੂੰ ਸਤਿਕਾਰ ਭਰਿਆ ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਅੱਜ ਪਹਿਲਾ ਦਿਨ ਸੀਗਾ ਸਰਦੂਲਗੜ੍ਹ ਦੇ ਦੌਰੇ ਦਾ। ਵੱਖ-ਵੱਖ ਪਿੰਡਾਂ 'ਚ ਗਏ, ਨੁੱਕਰ ਮੀਟਿੰਗਾਂ ਕੀਤਾ ਕੀਤੀਆਂ, ਵਰਕਰਾਂ ਨਾਲ ਮੀਟਿੰਗਾਂ ਕੀਤੀਆਂ ਤੇ ਬਹੁਤ ਵਧੀਆ ਰਿਸਪੌਂਸ ਮਿਲਿਆ। ਭਰਵੀਂ ਮੀਟਿੰਗਾਂ ਸੀਗੀਆਂ, ਵਰਕਰਾਂ 'ਚ ਪੂਰਾ ਉਤਸ਼ਾਹ ਹੈ, ਲੋਕਾਂ 'ਚ ਪੂਰਾ ਉਤਸ਼ਾਹ ਹੈ ਤੇ ਮੈਂ ਨਹੀਂ ਮੰਨਦਾ ਅਸੀਂ ਲੇਟ ਹੈ, ਅਸੀਂ ਸਹੀ ਟਾਈਮ ਤੋਂ ਸਟਾਰਟ ਕੀਤਾ। ਇੱਕ ਪੂਰਾ ਮਹੀਨਾ ਪਿਆ ਆਪਣੇ ਕੋਲੇ ਤੇ ਪੂਰਾ ਜ਼ੋਰ ਲਾਵਾਂਗੇ, ਕਾਂਗਰਸ ਪਾਰਟੀ ਦੀ ਪੋਜੀਸ਼ਨ ਮਜ਼ਬੂਤ ਕਰਾਂਗੇ ਕਿ ਲੋਕੀ ਅੱਜ ਦੀ ਘੜੀ ਮੌਜੂਦਾ ਸਰਕਾਰ ਤੋਂ ਦੁਖੀ ਨੇ, ਅੱਜ ਦੀ ਘੜੀ ਮੌਜੂਦਾ ਐਮਪੀ ਤੋਂ ਦੁਖੀ ਨੇ ਤੇ ਬੀਜੇਪੀ ਦਾ ਤਾਂ ਕੋਈ ਨਾਮੋ ਨਿਸ਼ਾਨ ਹੈ ਨਹੀਂ। ਸੋ ਮੈਂ ਮੰਨਦਾ ਆਪਣੀ ਪੋਜੀਸ਼ਨ ਅੱਜ ਦੀ ਘੜੀ ਵਧੀਆ ਹੈ, ਜ਼ੋਰ ਲੱਗੂਗਾ, ਸਾਰਿਆਂ ਦਾ ਇਕਜੁੱਟ ਹੋ ਕੇ ਯਤਨ ਹੋਊਗਾ ਤੇ ਆਪਾਂ ਯਕੀਨਨ ਇਹ ਸੀਟ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਨੌ ਹਲਕੇ ਹੈ ਜੀ, ਨੌ ਹਲਕਿਆਂ ਦੇ ਵਿੱਚ ਸਭ ਤੋਂ ਵੱਧ ਕਿਹੜਾ ਸਮਝਦੇ ਜੀ, ਕਿੱਥੋਂ ਕਰੋਗੇ ਤੁਸੀਂ?
ਦੇਖੋ, ਜਿਹੜੇ ਨੌ ਹਲਕੇ ਨੇ, ਮੈਂ ਤਾਂ ਮੰਨਦਾ ਆਪਾਂ ਸਾਰੇ ਹਲਕਿਆਂ 'ਚੋਂ ਹੀ ਵਧਾਂਗੇ, ਕਿਉਂਕਿ ਲੋਕਾਂ 'ਚ ਪੂਰਾ ਉਤਸ਼ਾਹ ਹੈ ਕਾਂਗਰਸ ਪਾਰਟੀ ਪ੍ਰਤੀ, ਲੋਕਾਂ 'ਚ ਪੂਰਾ ਉਤਸ਼ਾਹ ਹੈ ਜੀਤ ਮਹਿੰਦਰ ਸਿੰਘ ਸਿੱਧੂ ਪ੍ਰਤੀ। ਸੋ ਨੌਵੇਂ ਦੇ ਨੌਵੇਂ ਹਲਕਿਆਂ 'ਚੋਂ ਆਪਾਂ ਲੀਡ ਲਵਾਂਗੇ।
ਸਰ, ਕਾਂਗਰਸ ਦੇ ਵੱਡੇ ਵੱਡੇ ਦਿੱਗਜ ਆ ਜਿਹੜੇ ਉਹ ਪਾਰਟੀ ਛੱਡ ਕੇ ਦੂਜੀਆਂ ਪਾਰਟੀਆਂ ਸ਼ਾਮਲ ਹੋ ਰਹੇ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜੇ ਆਪਣੇ ਸੀਨੀਅਰ ਆਗੂ ਸਾਹਿਬਾਨ ਨੇ, ਉਹਨਾਂ ਬਾਰੇ ਮੈਂ ਕੋਈ ਬਿਆਨ ਨਹੀਂ ਕਰ ਸਕਦਾ। ਉਹਨਾਂ ਦੇ ਕਿਹੜੀ ਕਿਹੜਾ ਕੀ ਵਿਚਾਰਧਾਰਾ ਰਹੀ ਹੈ, ਉਹਨਾਂ ਦੇ ਕੀ ਮਨਸ਼ਾ ਰਹੀ ਹੈ ਪਾਰਟੀ ਬਦਲਣ ਦੀ, ਉਹਦੇ ਬਾਰੇ ਮੇਰੇ ਕੰਨੀਓ ਕੋਈ ਬਿਆਨ ਨਹੀਂ ਹੈ ਜੀ।
ਬਠਿੰਡਾ ਸੀਟ ਤੇ ਤੁਸੀਂ ਆਪਣਾ ਮੇਨ ਮੁਕਾਬਲਾ ਕਿਸ ਨਾਲ ਸਮਝਦੇ ਹੋ ਜੀ?
ਮੇਨ ਮੁਕਾਬਲਾ ਤਾਂ ਜੀ ਮੈਂ ਮੰਨਦਾ ਕਿ ਆਪਾਂ ਜਿੱਤਾਂਗੇ, ਯਕੀਨਨ ਜਿੱਤਾਂਗੇ। ਮੁਕਾਬਲੇ 'ਚ ਤਾਂ ਕੋਈ ਪਾਰਟੀ ਆਪਣੇ ਨਾਲ ਹੈ ਨਹੀਂ ਗੀ ਅੱਜ ਦੀ ਘੜੀ। ਵੋਟਰਾਂ ਦਾ ਸਾਥ ਰਹੂਗਾ, ਵਰਕਰਾਂ ਦਾ ਸਾਥ ਰਹੂਗਾ, ਪਰਮਾਤਮਾ ਦੀ ਕਿਰਪਾ ਰਹੂਗੀ, ਜ਼ਰੂਰ ਜਿੱਤਾਂਗੇ ਜੀ।
ਅੱਜ ਅਸੀਂ ਤਕਰੀਬਨ ਪੰਦਰਾਂ ਪਿੰਡ ਕੱਢੇ ਆ ਸਵੇਰੇ ਤੇ ਹੁਣ ਸ਼ਹਿਰ ਸਰਦੂਲਗੜ੍ਹ ਅਸੀਂ ਮੀਟਿੰਗ ਕੀਤੀ ਹੈ ਤੇ ਪਿੰਡਾਂ ਦੇ ਵਿੱਚ ਤਕਰੀਬਨ ਕੰਮ ਦਾ ਸੀਜ਼ਨ ਆ, ਫਿਰ ਵੀ ਬਹੁਤ ਭਾਰੀ ਗਿਣਤੀ 'ਚ ਲੋਕਾਂ ਨੇ ਸ਼ਮੂਲੀਅਤ ਕੀਤੀ, ਸੋਹਣੇ ਪ੍ਰੋਗਰਾਮ ਹੋਏ, ਤਕਰੀਬਨ ਸੌ ਤੋਂ ਉੱਪਰ ਇਕੱਠ ਹਰੇਕ ਪਿੰਡ 'ਚ ਸੀਗਾ। ਲੋਕਾਂ ਦਾ ਚਲੋ ਸਰਕਾਰ ਪ੍ਰਤੀ ਜੋ ਗੁੱਸਾ ਹੈ, ਜਿਵੇਂ ਸਰਕਾਰ ਦੀ ਨੇ ਢਾਈ ਸਾਲ ਦੇ ਵਿੱਚ ਲੋਕਾਂ ਜੋ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਉਤਰੇ। ਸੋ ਲੋਕਾਂ ਨੂੰ ਇਹ ਹੁਣ ਅਸੀਂ ਲੋਕ ਇਹ ਮਹਿਸੂਸ ਕਰਦੇ ਨੇ ਵੀ ਸਾਡੇ ਸਾਨੂੰ ਠੱਗਿਆ ਗਿਆ, ਸਾਡੇ ਵੋਟਾਂ ਲਈਆਂ ਗਈਆਂ ਤੇ ਸਾਡੇ ਨਾਲ ਜੋ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕੀਤੇ।
ਮੋਫਰ ਸਾਹਿਬ, ਤੁਸੀਂ ਵੀ ਕਿਤੇ ਦੇਖਿਆ ਗਿਆ ਵੀ ਟਿਕਟ ਦੀ ਮੰਗ ਕਰਦੇ ਸੀ, ਹੁਣ ਇੱਧਰ ਟਿਕਟ ਮਿਲ ਗਈ, ਤਾਂ ਤੁਸੀਂ ਇਹ ਕਿਵੇਂ ਦੇਖਦੇ ਹੋ ਜੀ?
ਠੀਕ ਹੈ, ਪਾਰਟੀ ਤੋਂ ਟਿਕਟ ਮੰਗਣਾ ਸਭ ਦਾ ਹੱਕ ਹੈ, ਪੈਨਲ 'ਚ ਵੀ ਸੀਗੇ ਤੇ ਪਾਰਟੀ ਨੇ ਜੋ ਫੈਸਲਾ ਕੀਤਾ, ਚਲੋ ਟਿਕਟ ਜ਼ਰੂਰ ਮੰਗਦੇ ਸੀਗੇ। ਇਹ ਵੀ ਪਾਰਟੀ ਦੇ ਦੇਖੋ, ਇਹਨਾਂ ਨੇ ਵੀ ਇਹਨਾਂ ਦੇ ਫਾਦਰ ਟਿਕਟ ਮੰਗਦੇ ਸੀ, ਪਾਰਟੀ ਨੇ ਫੈਸਲਾ ਕਰਤਾ, ਇਹਨਾਂ ਨੂੰ ਟਿਕਟ ਦਿੱਤੀ। ਅਸੀਂ ਇਹਨਾਂ ਦੇ ਨਾਲ ਹੈ, ਅਸੀਂ ਇਹਨਾਂ ਇਹਨਾਂ ਦੀ ਚੋਣ ਨਹੀਂ, ਉਹਨੇ ਸਾਡੀ ਚੋਣ ਹੈ।